ਸ਼ਰਾਬੀ ਹੈ, ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ ਬਈ ਨਿਆਣਾ ਗਿਰ ਜੂਗਾ। ਤੁਸੀਂ ਪੰਜਾਬ ਸੰਭਾਲਣ ਲੱਗੇ ਐ।
ਉਹ ਮੈਂ ਬੋਲਦਾ ਨਹੀਂ ਫਿਰ। ਉਹ ਫਿਰ ਕਾਨੂੰਨ ਦਾ ਕੰਮ ਹੈ, ਮੇਰਾ ਕੀ ਕੰਮ ਹੈ? ਮੇਰਾ ਕੰਮ ਥੋੜੀ ਹੈ, ਉਹ ਤਾਂ ਨਾਭੇ ਹੈ, ਨਾਭੇ ਜਾ ਕੇ ਕਰਿਆ ਉਹ। ਉਹ ਤਾਂ ਕਾਨੂੰਨ ਕਰੂ, ਮੈਂ ਤਾਂ ਕੁਝ ਕਰਦਾ ਨਹੀਂ। ਪਰ ਮੈਂ ਇੰਨਾ ਕਹਿਣਾ, ਜਿਨ੍ਹਾਂ ਨੇ ਲੱਖਾਂ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਤੇ, ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਉਹ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ। ਸਜ਼ਾ ਮਿਲੂ, ਇੱਥੇ ਮਿਲੂ, ਇੱਥੇ ਮਿਲੂ। ਨਰਕ ਸੁਰਗ ਇੱਥੇ ਹੀ ਹੈ, ਇੱਥੇ ਹੀ ਸਜ਼ਾ ਮਿਲੂ, ਭੁਗਤੀ ਜਾਓ। ਮੈਂ ਤਾਂ ਕੁਝ ਨਹੀਂ ਕਰ ਸਕਦਾ, ਮੈਂ ਤਾਂ ਇੱਕ ਜ਼ਰੀਆ, ਮੈਂ ਕੁਝ ਨਹੀਂ ਕਰ ਸਕਦਾ। ਮੈਂ ਬਾਕੀ ਕੰਮ ਅਦਾਲਤਾਂ ਦਾ, ਬਾਕੀ ਕੰਮ ਕੋਰਟਾਂ ਦਾ, ਭੁਗਤੀ ਜਾਓ। ਕਬੀਰਾ ਤੇਰੀ ਝੋਪੜੀ ਗਲ ਕਟਿਆਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪਿਆ ਦੱਸ। ਜਿੱਦੇ ਮੈਂ ਗਲਤੀ ਕੀਤੀ ਮੈਨੂੰ ਮੈਨੂੰ ਕਰ ਲਿਓ ਅੰਦਰ, ਜਿੱਦੇ ਮੈਂ ਕੋਈ ਗਲਤ ਕੰਮ ਕੀਤਾ ਮੈਂ ਸਾਨੂੰ ਦੇ ਦਿਓ ਅੰਦਰ ਭਾਈ। ਪਰ ਐ ਮੁੱਛਾਂ ਨਹੀਂ ਚੱਲਦੀਆਂ ਵੀ ਤੇਰੀਆਂ ਚੀਕਾਂ ਕਢਾ ਦਾਂਗੇ, ਫਲਾਨਾ ਕਰ ਦਾਂ। ਵਾਹਿਗੁਰੂ ਪਰਮਾਤਮਾ, ਬੜੇ ਬੜੇ ਆਏ ਚੀਕਾਂ ਵਾਲੇ ਇੱਥੇ, ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਹੁੰਦੀਆਂ। ਮਿਲ ਗਿਆ ਠੀਕ ਸਮਾਨ? ਹਾਂ, ਦੇਖੋ, ਪੰਜਾਬੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤਾਂ ਇਹ ਤੋਂ ਵੱਡੀ ਅਸੀਸ ਨਹੀਂ ਹੋ ਸਕਦੀ ਕਿ ਜਾਂ ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ, ਫੋਕ Song, ਕਿ ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ। ਲੋਕ ਗੀਤ ਦੀ ਕੋਈ ਉਮਰ ਨਹੀਂ ਹੁੰਦੀ, ਪਤਾ ਹੀ ਨਹੀਂ ਕਦੋਂ ਤੋਂ ਚੱਲਿਆ ਆਉਂਦਾ, ਮਿਰਜ਼ਾ ਹੀਰ ਪਤਾ ਨਹੀਂ ਕਦੋਂ ਤੋਂ ਚੱਲੇ ਆਉਂਦੇ ਆ। ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ। ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ ਤਾਂ ਐਡੂ ਵੱਡੀ ਕੋਈ ਬਦਦੁਆ ਨਹੀਂ ਕਿ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ। ਰਸੂਲ ਹਮਜ਼ਾਤੋਵ ਨੇ ਵੀ ਇਹੀ ਲਿਖਿਆ ਮੇਰਾ ਦਾਗਿਸਤਾਨ ਕਿਤਾਬ ਦੇ ਵਿੱਚ ਕਿ ਮਾਂ ਬੋਲੀ ਤੋਂ ਵੱਡੀ ਕੋਈ ਗਾਲ ਵੀ ਨਹੀਂ, ਮਾਂ ਬੋਲੀ ਤੋਂ ਵੱਡੀ ਕੋਈ ਅਸੀਸ ਵੀ ਨਹੀਂ। ਅਸੀਂ ਪੰਜਾਬੀ ਹਾਂ, ਅਸੀਂ ਤਾਂ ਪੰਜਾਬ ਰਹਿਣ ਵਾਲੇ ਹਾਂ, ਰੋਜ਼ ਹਰ ਰੋਜ਼ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਨ ਵਾਲੇ ਲੋਕ ਹਾਂ। ਤੇ ਸਾਨੂੰ ਕੋਈ ਮਤਲਬ ਐਂ ਕਰ ਜੂਗਾ ਵੀ ਤੂੰ ਆਹ ਨਾ ਕਰ, ਤੂੰ ਉਹ ਨਾ ਕਰ, ਤੂੰ ਆਹ ਨਾ ਕਰ, ਐਂ ਕਿਵੇਂ ਕਰ? ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਆਪਾਂ ਤੰਦਰੁਸਤ ਰਹਿਣਾ। ਪੰਜਾਬ ਜਰਨੈਲਾਂ ਦਾ, ਕਰਨੈਲਾਂ ਦਾ ਪੰਜਾਬ ਸੀ, ਪੰਜਾਬ ਗਿੱਧਿਆਂ ਭੰਗੜਿਆਂ ਦਾ ਪੰਜਾਬ, ਪੰਜਾਬ ਕਬੱਡੀਆਂ ਕੁਸ਼ਤੀਆਂ ਦਾ ਪੰਜਾਬ, ਪੰਜਾਬ ਮਿਲਖਿਆਂ ਦਾਰਿਆਂ ਦਾ ਪੰਜਾਬ। ਅੱਜ ਪੰਜਾਬ ਟੀਕਿਆਂ ਦਾ ਪੰਜਾਬ, ਚਿੱਟੇ ਦਾ ਪੰਜਾਬ, ਆਹ ਬਣਾ ਕੇ ਰੱਖਤਾ ਸਾਨੂੰ। ਯੁੱਧ ਛੇੜ ਲਿਆ ਸੀ, ਟਾਈਮ ਥੋੜਾ ਜਿਹਾ ਲੱਗ ਗਿਆ ਯੁੱਧ ਵਾਸਤੇ ਨਾ, ਥੋੜਾ ਪਲੈਨਿੰਗ ਕਰਨੀ ਪੈਂਦੀ, ਪਲੈਨਿੰਗ ਤੇ ਟਾਈਮ ਲੱਗ ਗਿਆ, ਪਰ ਜਿਹੜਾ ਯੁੱਧ ਛੇੜ ਲਿਆ ਨਾ ਹੁਣ, ਹੁਣ ਇਹ ਹਟ ਇਹ ਪੂਰਾ ਜਿੱਤ ਕੇ ਹੀ ਹਟਾਂਗੇ। ਇਹ ਯੁੱਧ ਨਸ਼ੇ ਵਿਰੁੱਧ ਜਿਹੜਾ ਨਾ, ਇਹ ਜਿੱਤ ਕੇ ਹੀ ਹਟਣਾ, ਬਸ ਜਿੱਤਣਾ ਹੈ। ਇਹ ਕਲੰਕ ਪੰਜਾਬ ਦੇ ਮੱਥੇ ਤੋਂ ਲਾਹ ਦੇਣਾ। ਤੇ ਪੰਜਾਬ ਪੰਜਾਬੀ ਤਾਂ ਜੀ ਆਏ ਨੇ, ਫਲਾਨਾ ਨੇ ਤੇ ਅਮਕਾ ਨੇ, ਫਿਲਮਾਂ ਫਿਲਮਾਂ ਬਣਨ ਲੱਗ ਗਈਆਂ ਸੀ ਸਾਡੇ ਤੇ। ਹੁਣ ਪੰਜਾਬ ਦੀਆਂ ਫਿਲਮਾਂ ਬਣਨਗੀਆਂ ਤਾਂ ਪੰਜਾਬੀ ਨੱਚਦੇ ਹੱਸਦੇ ਖੇਡਦੇ ਨਜ਼ਰ ਆਉਣਗੇ, ਨਾ ਕਿ ਡਿੱਗਦੇ ਢਹਿੰਦੇ ਪੰਜਾਬੀ। ਨੋ, ਹਾਂ, ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਸੁਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਤੁਸੀਂ ਜ਼ਮੀਨ ਰੱਖੋ, ਫੁੱਲ ਉੱਗਣਗੇ ਇੱਥੇ ਇਸੇ ਧਰਤੀ ਤੇ।
ਮੈਂ ਕਹਿੰਦਾ ਸਰਦਾਰ ਬਾਦਲ ਨੂੰ ਬਣਾ ਦਿਓ ਪ੍ਰਧਾਨ ਮੰਤਰੀ, ਪੰਜ ਮਿੰਟਾਂ 'ਚ ਦੇਖਿਓ ਕਿਵੇਂ ਗੰਢੇ ਅੱਸੀ ਰੁਪਏ ਤੋਂ ਚਾਰ ਰੁਪਏ।